ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਅਤੇ ਲਾਸਾਨੀ ਸ਼ਹਾਦਤ ਨੂੰ ਉਜਾਗਰ ਕਰਦੇ ਵਿਸ਼ੇਸ਼ ਲਾਈਟ ਐਂਡ ਸਾਊਂਡ ਸ਼ੋਅ ਦੀ ਸ਼ਾਨਦਾਰ ਪੇਸ਼ਕਾਰੀ ਕੈਬਨਿਟ ਮੰਤਰੀ ਤਰਨੂਪੀ ਸਿੰਘ ਸੌਂ ਨੇ ਵਿਸ਼ੇਸ਼ ਤੌਰ ਤੇ ਕੀਤੀ ਸ਼ਿਰਕਤ ਪੰਜਾਬ ਸਰਕਾਰ ਵੱਲੋਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸੂਬਾ ਪੱਧਰੀ ਸਮਾਗਮਾਂ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ ਜਿਸ ਲੜੀ ਤਹਿਤ ਅੱਜ ਸ਼ਾਮ ਖੇਡ ਸਟੇਡੀਅਮ ਮਾਦੂਪੁਰ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਤੇ ਲਾਸਾਨੀ ਸ਼ਹਾਦਤ ਨੂੰ ਉਜਾਗਰ ਕਰਦਾ ਵਿਸ਼ੇਸ਼ ਲਾਈਟਸ ਐਂਡ ਸਾਊਂਡ ਸ਼ੋਅ ਕਰਵਾਇਆ ਗਿਆ ਇਸ ਮੌਕੇ ਪੰਜਾਬ ਦੇ ਸੈਨਸਪਾਟਾ ਤੇ ਸੱਭਿਆਚਾਰਕ ਮਾਮਲਿਆਂ ਮੰਤਰੀ ਸਰਦਾਰ ਤਰੋਪ ਸਿੰਘ ਸੌਣ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਉਹਨਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇਸ ਸਦਮ ਲਈ ਧੰਨਵਾਦ ਕਰਦਿਆਂ ਕਿਹਾ ਕਿ ਇਹ ਸਮਾਗਮ ਨਾ ਕੇਵਲ ਪੰਜਾਬ ਦੀ ਸਗੋਂ ਸਮੁੱਚੇ ਦੇਸ਼ ਦੇ ਮਾਨਵਤਾ ਲਈ ਹਨ ਜੋ ਕੁਰਬਾਨੀ ਤੇ ਮਨੁੱਖੀ ਅਧਿਕਾਰਾਂ ਦੀ ਰਾਖੀ ਦੇ ਪ੍ਰਤੀਕ ਵਜੋਂ ਬੇਮਿਸਾਲ ਮਹੱਤਵ ਰੱਖਦੇ ਹਨ ਐਸਐਪੀ 24 ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ ਸੈਮਸ਼ੀਰੁਰ ਦੇ ਇੱਕ ਬਾਦਸ਼ਾਹ ਨੌਵੇਂ ਬਾਦਸ਼ਾਹ ਜਿਨ੍ਹਾਂ ਨੂੰ ਮਹਾਰਾਜ ਨੂੰ ਹਿੰਦ ਦੀ ਚਾਦਰ ਕਿਹਾ ਗਿਆ ਜੇ ਅੱਜ ਪੂਰੇ ਸਾਡੇ ਦੇਸ਼ ਭਾਰਤ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਸਾਦੂ ਆਪ ਕੋ ਆਪਣੇ ਧਰਮਾਂ ਨੂੰ ਮੰਨਣ ਦੀ ਇਜਾਜ਼ਤ ਹੈ ਤਾਂ ਜੇ ਅੱਜ ਅਸੀਂ ਬੜੇ ਮਾਣ ਦੇ ਨਾਲ ਅੱਜ ਪੂਰਾ ਭਾਰਤ ਆਪਣੀ ਸਿਰ ਤੇ ਪਗੜੀ ਸਲਾਮਤ ਕਰੀ ਬੈਠਾ ਹੈ ਤਾ ਮੇਰਾ ਇਹ ਮੰਨਣਾ ਹੈ ਕਿ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਅਦੁੱਤੀ ਕੁਰਬਾਨੀ ਦੀ ਭਾਈ ਮਨੀਦਾਸ ਜੀ, ਭਾਈ ਸਤੀਦਾਸ ਜੀ, ਭਾਈ ਦਿਆਲਾਲ ਜੀ ਦੀ ਕੁਰਬਾਨੀ ਦੀ ਬਦੌਲਤ ਉਸੇ ਦੇ ਚੱਲਦੇ ਪੰਜਾਬ ਸਰਕਾਰ ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇਹ ਗੁਰਗਵਾਈ ਦੇ ਅੰਦਰ ਚੱਲਦੀ ਹੈ ਪੰਜਾਬ ਸਰਕਾਰ ਨੇ ਇੱਕ ਉਪਰਾਲਾ ਕੀਤਾ ਕਿ ਮਹਾਰਾਜਾ ਜੋ 350 ਸਾਲ ਸ਼ਹਾਦਤ ਦਾ ਦਿਹਾੜਾ ਆ ਰਿਹਾ ਹੈ ਇਹਨੂੰ ਅਸੀਂ ਸ਼ਹਾਬਤ ਦੀ ਸ਼ਤਾਬਦੀ ਦੇ ਰੂਪ ਚ ਮਨਾਦੇ ਹੋਏ ਪੂਰਾ ਮਹੀਨਾ ਨਵੰਬਰ ਦਾ ਮਹੀਨਾ ਮਹਾਰਾਜ ਨੂੰ ਸਮਰਪਿਤ ਹੁੰਦੇ ਹੋਏ ਜਿਹੜੇ ਨੇ ਅਸੀਂ ਇਹ ਧਾਰਮਿਕ ਜਿਹੜੇ ਪ੍ਰੋਗਰਾਮ ਨੇ ਉਹ ਅਸੀਂ ਕਰਵਾਈਏ ਤਾਂ ਜੋ ਸਾਡੀ ਆਉਣ ਵਾਲੀ ਜਿਹੜੀ ਨਵੀਂ ਪੀੜ੍ਹੀ ਹੈ ਉਹਨੂੰ ਮਹਾਰਾਜ ਦੀ ਕੁਰਬਾਨੀ ਦੇ ਬਾਰੇ ਚ ਭਾਈ ਮਤੀ ਦਾਸ ਦੀ ਭਾਈ ਸੱਤੀ ਦਾਸ ਦੀ ਭਾਈ ਬਿਆਸਾ ਜੀ ਦੀ ਕੁਰਬਾਨੀ ਦੇ ਬਾਰੇ ਚ ਪਤਾ ਲੱਗ ਸਕੇ ਸੋ ਉਸ ਦੇ ਲਈ ਮੁੱਖ ਮੰਤਰੀ ਸਾਹਿਬ ਦੇ ਘਰ ਆ ਕੇ ਵਿਖੇ ਚੰਡੀਗੜ੍ਹ ਸਾਰੇ ਸਾਡੇ ਸੰਤ ਮਹਾਂਪੁਰਖ ਸਾਡੇ ਧਾਰਮਿਕ ਜਿਹੜੇ ਡਰਾਈਵਰ ਨੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਔਰ ਉਹਨਾਂ ਨੇ ਬੇਨਤੀ ਨੂੰ ਕਬੂਲ ਕਰਦੇ ਹੋਏ ਉੱਥੇ ਕੱਤਰ ਤੱਕ ਕੀ ਸੀ ਜਿੱਤੇ ਫਿਰ ਇੱਕ ਫੈਸਲਾ ਲੱਭਾ ਗਿਆ ਕਿ ਮर्यादा ਅਨੁਸਾਰ ਹੀ ਨੂੰ ਮੁੱਖ ਰੱਖਦੇ ਹੋਏ ਪੰਜ ਮੈਂਬਰੀ ਟੀਮ ਬਣਾਈ ਗਈ ਧਾਰਮਿਕ ਸਾਡੇ ਆਗੂਆਂ ਦੀ ਤੇ ਤਿੰਨ ਮੈਂਬਰੀ ਟੀਮ ਉਹਨਾਂ ਦੇ ਨਾਲ ਅਟੈਚ ਕੀਤੀ ਗਈ ਜਿਹੜੇ ਸਿੱਖ ਸਟੋਰੀਅਨ ਦੇ ਸਾਡੇ ਤੇ ਇਸ ਤੋਂ ਇਲਾਵਾ ਫਿਰ ਸਾਰੀਆਂ ਚੀਜ਼ਾਂ ਕਰਮਬਾਰ ਤਰੀਕੇ ਨਾਲ ਮਰਿਆਦਾ ਪੂਰਵਕ ਹੋ ਸਕਣ ਉਸ ਦੇ ਸੰਬੰਧ ਦੇ ਵਿੱਚ ਪੰਜਾਬ ਦੇ ਜਿੰਨੇ 23 ਜਿਦੇ ਨੇ 23 ਜਿਦੇਆਂ ਦੇ ਵਿੱਚ ਸਾਊਂਡ ਐਂਡ ਲਾਈਟ ਸ਼ੋਅ ਕਰਵਾਉਣ ਦੇ ਲਈ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਜਿਹਨੇ ਚੱਲਦੇ ਅੱਜ ਸ਼੍ਰੀ ਫਤੇਗਰ ਸਾਹਿਬ ਦੀ ਪਵਿੱਤਰ ਧਰਤੀ ਜਿਹੜੀ ਕਿ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤੇ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਦੀ ਪਵਿੱਤਰ ਧਰਤੀ ਹੈ ਇਸ ਧਰਤੀ ਦੇ ਉੱਤੇ ਅੱਜ ਸਾਊਂਡ ਐਂਡ ਲਾਈਟ ਸ਼ੋਅ ਜਿਹੜਾ ਕਰਵਾਇਆ ਜਾ ਰਿਹਾ ਮੇਰੇ ਨਾਲ ਸਾਡੇ ਫਤੇਗੜ ਸਾਹਿਬ ਤੋਂ ਐਮਐਲਏ ਨਕੀਰ ਸਿੰਘ ਜੀ ਆਏ ਸਾਹਿਬ ਖੜੇ ਨੇ ਅਗਲੋਤ ਤੋਂ ਸਾਡੇ ਐਮਐਲਏ ਗੁਰਿੰਦਰ ਸਿੰਘ ਜੀ ਗੈਰੀਬੜੀ ਸਾਹਿਬ ਖੜੇ ਨੇ ਫਸੀ ਪਟਾਣਾ ਤੋਂ ਐਮਐਲਏ ਰੁਪਿੰਦਰ ਸਿੰਘ ਜੀ ਹੈਪੀ ਸਾਹਿਬ ਸਾਡੇ ਜੱਪੀ ਕਮਿਸ਼ਨਰ ਉਰੋ ਫਤੇਗੜ ਸਾਹਿਬ ਤੋਂ ਸੋਨਾ ਜੱਪੀ ਖੜੇ ਨੇ ਤੇ ਐਸਐਸਪੀ ਫਤੇਗੜ ਸਾਹਿਬ ਸ਼ੋਭ ਮੱਕਰਵਾਲ ਜੀ ਸਾਰੇ ਪ੍ਰਸ਼ਾਸਨ ਨੇ ਸਾਰਿਆਂ ਨੇ ਰਲ ਕੇ ਉਪਰਾਲਾ ਕੀਤਾ ਇਹ ਸਾਂਝਾ ਉਪਰਾਲਾ ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਬੱਚੇ ਨੇ ਸੰਗਤ ਹੈ ਉਹ ਜਿਹੜੀ ਸੰਗਤ ਹੈ ਉਹ ਅੱਜ ਇਸ ਸਾਊਂਡਡ ਲਾਈਵ ਸ਼ੋਅ ਦੇ ਉੱਤੇ ਪਹੁੰਚੀ ਹੈ ਪਹਿਲਾ ਨੰਬਰ ਵਾਰ ਹੋਊਗਾ ਫਿਰ ਸਾਊਂਡਡ ਲਾਈਵ ਸ਼ੋਅ ਹੋਊਗਾ ਗੁਰੂ ਸਾਹਿਬ ਦੀ ਕੰਪਲੀਟ ਜੀਵਨੀ ਸਾਰੀ ਜੀਵਨੀ ਕਿ ਕਿੰਦਾ-ਕਿੰਦਾ ਕਸ਼ਮੀਰੀ ਪੰਡਿਤ ਕਿਰਪਾ ਰਾਮ ਜੀ ਦੀ ਅਗਵਾਈ ਦੇ ਅੰਦਰ ਚੱਲ ਕੇ ਅਨੰਦਪੁਰ ਸਾਹਿਬ ਵਿਖੇ ਪਹੁੰਚੇ ਤੇ ਕਿੱਦਾਂ ਗੁਰੂ ਤੇਗ ਬਹਾਦਰ ਪਾਸ਼ਾ ਜੀ ਚਾਨੀ ਚੌਕ ਵਿਖੇ ਗਏ ਕਿਵੇਂ ਮਹਾਰਾਜ ਦੀ ਸ਼ਹਾਦਤ ਹੋਈ ਕਿਵੇਂ ਭਾਈ ਮਤੀ ਦਾਸ ਜੀ ਨੇ ਭਾਈ ਸਤੀ ਦਾਸ ਜੀ ਦੇ ਭਾਈ ਜਿਆਦਾ ਜੀ ਨੇ ਕਿਸ ਤਰ੍ਹਾਂ ਦੀਆਂ ਵੱਡੀਆਂ ਸ਼ਹਾਦਤਾਂ ਦਿੱਤੀਆਂ ਤੇ ਤਾਂ ਜੋ ਮਨੁੱਖਤਾ ਸਾਡੀ ਇਹ ਡੈਮੋਕ੍ਰੇਸੀ ਸਾਡੀ ਜਮਹੂਰੀਅਤ ਹੈ ਜਿਹੜੀ ਉਹ ਜਿਉਂਦੀ ਰਹਿ ਸਕੇ ਤੁਹਾਡੇ ਉਸ ਦੇ ਮਾਧਿਅਮ ਦੇ ਨਾਲ ਅੱਜ ਤੁਸੀਂ ਮੀਡੀਆ ਐਡੀ ਵੱਡੀ ਕਵਰੇਜ ਕਰਨ ਦੀ ਪਹੁੰਚਿਆ ਹੋਰੇ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਕਿਉਂਕਿ ਤੁਹਾਡੇ ਜਰੀਏ ਹੀ ਇਹ ਜਿਹੜੇ ਪ੍ਰੋਗਰਾਮ ਨੇ ਰਾਜਪਤਰੀ ਸਮਾਗਮ ਜਿਹੜੇ ਹੋ ਰਹੇ ਨੇ ਇਹ ਦੇਸ਼ਾਂ ਵਿਦੇਸ਼ਾਂ ਵਿੱਚ ਜਿੱਥੇ ਸੰਗਤ ਬੈਠੀ ਹੈ ਜਿਹੜੀ ਗੁਰੂ ਸਾਹਿਬ ਨੂੰ ਪਿਆਰ ਕਰਦੀ ਹੈ ਤੇ ਉਹਨਾਂ ਤੱਕ ਇਹ ਗੱਲ ਹੈ ਜਿਹੜੀ ਇਹ ਤੁਸੀਂ ਉਹ ਪਹੁੰਚਾਉਣੀ ਸੀ ਸੋ ਤੁਹਾਡਾ ਵੀ ਧੰਨਵਾਦ ਔਰ ਤੁਹਾਡੇ ਮਾਧਿਅਮ ਦੇ ਨਾਲ ਮੈਂ ਹੱਥ ਜੋੜ ਕੇ ਬੇਨਤੀ ਵੀ ਕਰਦਾ ਹੈ ਕਿ 23 ਤਰੀਕ 24 ਤਰੀਕ 25 ਤਰੀਕ ਇਸੇ ਮਹੀਨੇ ਦੀ ਨਵੰਬਰ ਮਹੀਨੇ ਦੀ 23 ਤਰੀਕ 24 ਤਰੀਕ 25 ਤਰੀਕ ਨੂੰ ਰਾਜਪਤਰੀ ਸਮਾਗਮ ਸ਼੍ਰੀ ਰਾਧਪੁਰ ਸਾਹਿਬ ਦੀ ਪਵਿੱਤਰ ਧਰਤੀ ਵਿਖੇ ਹੋ ਰਏ ਨੇ ਸਾਰੇ ਜਣੇ ਆਪਣੇ ਆਪਣੇ ਬੱਚਿਆਂ ਨੂੰ ਆਪਣੇ ਆਪਣੇ ਪਰਿਵਾਰਾਂ ਨੂੰ ਬਜ਼ੁਰਗਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਇਹ ਤਿੰਨ ਦਿਨ ਦੇ ਸਮਾਗਮਾਂ ਦੇ ਵਿੱਚ ਪਹੁੰਚੋ ਔਰ ਗੁਰੂ ਸਾਹਿਬ ਦੀਆਂ ਆਪਕ ਖੁਸ਼ੀਆਂ ਪ੍ਰਾਪਤ ਕਰੀਏ ਤੇ ਗੁਰੂ ਸਾਹਿਬ ਦੇ ਜੀਵਨ ਬਾਰੇ ਜੋ ਚੀਜ਼ਾਂ ਅੱਜ ਵੀ ਸਾਨੂੰ ਨਹੀਂ ਪਤਾ ਉਹ ਸਾਰੀਆਂ ਜੀਤੀਆਂ ਚੀਜ਼ਾਂ ਸਾਨੂੰ ਤੇ ਸਾਡੇ ਆਉਣ ਵਾਲੇ ਬੱਚਿਆਂ ਨੂੰ ਪਤਾ ਨਹੀਂ ਬਹੁਤ ਬਹੁਤ ਧੰਨਵਾਦ ਵਾਇਪੁਲ ਜੀ ਕਾ ਖਾਲਸਾ ਵਾਇਪੁਲ ਜੀ ਕੀ